ਇਹਦੇ ਵਾਸਤੇ ਜ਼ੋਰਦਾਰ ਤਾੜੀ ਮਾਰੋ, ਜ਼ੋਰਦਾਰ ਪਲੀਜ਼ ਤਾੜੀ।
ਇਹ ਨਾ ਤੁਹਾਡੀ ਇੱਕ ਭੇਟ ਗਾਉਂਦੀ ਬਹੁਤ ਸੋਹਣੀ ਮੱਲੀਆਂ।
ਅੱਛਾ, ਇਹ ਭੇਟ ਬੋਲਦੀ ਹੈ? ਇੱਕ ਵਾਰੀ ਹੱਥ ਉੱਤੇ ਕਰਕੇ ਤਾੜੀ ਮਾਰੋ ਯਾਰ। ਇਹ ਰੱਬ ਦਾ ਰੂਪ ਹੈ, ਇਹ ਦੇਖ ਨਹੀਂ ਸਕਦੀ। ਗੁੜੀਆ, ਤੂੰ ਮੈਨੂੰ ਖੁਸ਼ ਕਰਤਾ। ਸਮਝੋ ਇਹਨੇ ਭੇਟ ਗਾਤੀ ਹੈ, ਸਮਝੋ ਮਹਾਮਾਈ ਨੇ ਮੇਰੀ ਜਿਹੜੀ ਆ ਉਹ ਅੱਜ ਤੱਕ ਦਾ ਗਾਉਣਾ ਮੇਰਾ ਸਫਲ ਕਰਤਾ ਉਹਨੇ। ਇਹਦੀ ਕੁੜੀ ਦੀ ਭੇਟ ਮੈਂ ਰਿਕਾਰਡ ਕਰੂੰਗਾ, ਪਰ ਇਹ ਕੁੜੀ ਦੀ ਆਪਾਂ ਉੱਤੋਂ ਭੇਟ ਕਰਨੀ ਲਾਡਲਾ ਮਿਊਜ਼ਿਕ ਤੋਂ। ਠੀਕ ਹੈ ਬੇਟਾ, thank you. ਸੁਣ ਲਓ, ਸੁਣ ਲਓ, ਭੇਟ ਸੁਣ ਲਓ।
ਮੱਲੀਆਂ ਦਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਮੱਲੀਆਂ ਦਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਸਦਰਾਂ ਦੂਰੀਆਂ ਮਾਂ ਪੂਰੀਆਂ ਤੂੰ ਕੀਤੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਮੱਲੀਆਂ ਦਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ।
ਹਾਏ ਹਾਏ,
ਕਰਾਂ ਧੰਨਵਾਦ ਤੇਰਾ ਸੋਹਣੀ ਜ਼ਿੰਦਗੀ ਲਈ, ਬਖਸ਼ੀ ਆਵਾਜ਼ ਮਾਂ ਤੂੰ ਆਪਣੀ ਬੰਦਗੀ ਲਈ, ਮਾਂ ਬਖਸ਼ੀ ਆਵਾਜ਼ ਮਾਂ ਤੂੰ ਆਪਣੀ ਬੰਦਗੀ ਲਈ। ਬਾਹਾਂ ਫੜੀਆਂ ਨੇ ਜਦੋਂ ਤੋਂ ਤੂੰ ਮੇਰੀਆਂ, ਬਾਹਾਂ ਫੜੀਆਂ ਨੇ ਜਦੋਂ ਤੋਂ ਤੂੰ ਮੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਮੱਲੀਆਂ ਦਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ।
ਇੱਕ ਵਾਰੀ ਹੱਥ ਉੱਤੇ ਕਰਕੇ ਤਾੜੀ ਮਾਰੋ ਯਾਰ। ਓਏ ਹੋਏ ਹੋਏ। ਬੇਟਾ, ਤੁਹਾਨੂੰ ਸ਼ੌਂਕ ਹੈ ਗਾਉਣ ਦਾ? ਅੱਛਾ, ਤੁਸੀਂ ਭੈਣ ਜੀ ਨਾਲ ਇਹਨਾਂ ਦੇ ਥੋੜੇ ਇੱਧਰ ਹੋਵੋ ਫਿਰ ਪਿੱਛੇ ਉਹਨਾਂ ਨੂੰ। ਹਾਂ, ਇੱਕ ਵਾਰੀ ਸਾਡੀ ਬੇਟੀ ਵਾਸਤੇ ਜ਼ੋਰਦਾਰ ਤਾੜੀ ਮਾਰੋ। ਇਹ ਰੱਬ ਦਾ ਰੂਪ ਹੈ, ਇਹ ਦੇਖ ਨਹੀਂ ਸਕਦੀ। ਦੇਖ ਲਓ, ਫਿਰ ਵੀ ਮਾਤਾ ਰਾਣੀ ਦੀ ਭੇਟ ਬੋਲਣ ਆ ਗਈ। ਇੱਥੇ ਜਿਹੜੇ ਚੰਗੇ ਭਲੇ ਉਹਨਾਂ ਨੂੰ ਨੀਂਦ ਆ ਗਈ। ਹਾਏ ਹਾਏ ਗੁੜੀਆ, ਤੂੰ ਮੈਨੂੰ ਖੁਸ਼ ਕਰਤਾ। ਫੈਨ ਨਹੀਂ ਹੈ, ਇਹ ਤੇ ਰੱਬ ਦਾ ਰੂਪ ਹੈ। ਇਹ ਤੇ ਸਮਝੋ ਇਹਨੇ ਭੇਟ ਗਾਤੀ ਹੈ, ਸਮਝੋ ਮਹਾਮਾਈ ਨੇ ਮੇਰੀ ਜਿਹੜੀ ਆ ਉਹ ਅੱਜ ਤੱਕ ਦਾ ਗਾਉਣਾ ਮੇਰਾ ਸਫਲ ਕਰਤਾ ਉਹਨੇ।
ਹਾਏ ਹਾਏ। ਅੱਛਾ, ਇਹਦੇ ਵਾਸਤੇ ਇੱਕ ਮੈਂ ਚੀਜ਼ ਦੱਸਦਾ। ਅੱਗੇ ਬੇਟਾ, ਥੋੜਾ ਅੱਗੇ ਹੋ, ਪਿੱਛੇ ਤੁਸੀਂ ਥੋੜਾ ਪਿੱਛੇ ਹੋ ਜਾਓ, ਕੋਈ ਨਹੀਂ, ਮੈਂ ਇੱਥੇ। ਇਹ ਬੇਟੀ ਨੂੰ ਤੁਹਾਨੂੰ ਸ਼ੌਂਕ ਹੈ, ਭੇਟ ਕਰਨਾ ਚਾਹੁੰਦੇ ਆ ਤੁਸੀਂ? ਰਿਕਾਰਡ, ਭੇਟ ਰਿਕਾਰਡ ਕਰਨਾ ਚਾਹੁੰਦੇ ਆ?
ਹਾਂਜੀ।
ਰਿਕਾਰਡ ਕਰਨਾ ਚਾਹੁੰਦੇ। ਇਹਦੀ ਮੈਂ ਪਹਿਲੀ ਵਾਰ ਹੀ, ਮੈਂ ਜ਼ਿੰਦਗੀ 'ਚ ਕਦੀ ਨਹੀਂ ਬੋਲਿਆ, ਕੋਈ ਲਾਈਵ ਖੋਲ ਲਿਓ, ਲਾਈਵ ਚੱਲ ਰਿਹਾ, ਇਹਦੀ ਕੁੜੀ ਦੀ ਭੇਟ ਮੈਂ ਰਿਕਾਰਡ ਕਰੂੰਗਾ। ਇਹਦੇ ਵਾਸਤੇ ਲਿਰਿਕਸ, ਵੀਡੀਓ, ਆਡੀਓ, ਮਿਊਜ਼ਿਕ, ਜੋ ਵੀ ਸਾਰਾ ਖਰਚਾ ਉਹ ਮੈਂ ਆਪਣੇ ਕੋਲੋਂ ਕਰੂੰਗਾ। ਔਰ ਮੇਰਾ ਚੈਨਲ ਹੈ ਲਾਡਲਾ ਮਿਊਜ਼ਿਕ, ਮੈਂ ਕਿਸੇ ਦੀ ਭੇਟ ਨਹੀਂ ਕਰਦਾ ਉੱਤੇ, ਪਰ ਇਹ ਕੁੜੀ ਦੀ ਆਪਾਂ ਉੱਤੋਂ ਭੇਟ ਕਰਨੀ ਲਾਡਲਾ ਮਿਊਜ਼ਿਕ ਤੋਂ। ਠੀਕ ਹੈ ਬੇਟਾ, ਖੁਸ਼ ਹੈ? ਨਹੀਂ, thank you ਤੁਹਾਡਾ, ਤੁਸੀਂ ਆਏ ਆ। ਜੈ ਹੋ, ਜੈ ਹੋ। ਇਹ ਹੁਣ ਇਹਦੇ ਤੁਸੀਂ ਆਪਣਾ ਨੰਬਰ ਜਾਂ ਦੇ ਦਿਓ ਤੇ ਜਦੋਂ ਤੁਸੀਂ ਫ੍ਰੀ ਹੁੰਦੇ ਆ, ਤੁਸੀਂ ਅੰਮ੍ਰਿਤਸਰ ਆ ਜਾਓ, ਆਪਾਂ ਇਹ ਕੁੜੀ ਦੀ ਭੇਟ ਜ਼ਰੂਰ ਕਰਨੀ। ਪਲੀਜ਼ ਇਹ ਗੱਲ ਭੁੱਲਣੀ ਨਹੀਂ ਹੈ ਤੁਸੀਂ। ਜੇ ਤੁਸੀਂ ਭੁੱਲ ਗਏ, ਸਮਝੋ ਮੇਰੇ ਤੇ ਉਹ ਭਾਰ ਚੜਿਆ ਰਹਿਣਾ। ਇਹਦੀ ਭੇਟ ਆਪਾਂ ਬਹੁਤ ਜਲਦੀ ਕਰ ਦੇਣੀ ਆਪਾਂ। ਠੀਕ ਹੈ ਜੀ? Thank you, thank you ਬੇਟਾ, ਖੁਸ਼ ਰਹੋ ਤੁਸੀਂ, ਖੁਸ਼ ਰਹੋ। Thank you.